ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਫੇਰ ਇੱਕ ਹੋਰ ਬਹੁਤ ਸੌਖਾ ਜਿਹਾ ਡਿਜ਼ਾਈਨ ਲੈ ਕੇ ਮੈਂ ਹਾਜ਼ਰ ਹੋਈ ਹਾਂ ਤੁਹਾਡੇ ਵਾਸਤੇ। ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਨੇ ਦੋ ਦੋ ਦੇ ਹਿਸਾਬ ਨਾਲ ਕੁੰਡੇ ਲੈ ਲੈਣੇ ਜੀ। ਡਿਜ਼ਾਈਨ ਦੇਖੋ ਬਣ ਕੇ ਕਿੰਨਾ ਸੋਹਣਾ ਲੱਗਦਾ। ਇਹ ਆਪਾਂ ਬਾਰਡਰ ਵੀ ਬਣਾ ਸਕਦੇ ਹਾਂ, ਜਿਵੇਂ ਆਪਾਂ ਨੇ ਸਕੀਵੀ ਬਣਾਉਣੀ ਹੁੰਦੀ, ਉਹਦੇ ਵਿੱਚ ਇਹ ਇੱਕ ਗਿੱਠ ਦਾ ਬਾਰਡਰ ਬਣਾ ਕੇ ਉੱਤੇ ਪਲੇਨ ਬਣਾ ਦਿਓ, ਸਕੀਵੀ ਬਹੁਤ ਵਧੀਆ ਲੱਗਦੀ ਹੈ। ਜਿੰਨਾ ਡਿਜ਼ਾਈਨ ਦੇਖਣ ਨੂੰ ਸੋਹਣਾ ਲੱਗਦਾ, ਉਨਾ ਹੀ ਬਣਾਉਣ ਵਿੱਚ ਬਹੁਤ ਸੌਖਾ ਹੈ ਜੀ। ਜਦ ਵੀ ਇਹ ਡਿਜ਼ਾਈਨ ਸ਼ੁਰੂ ਕਰਨਾ ਜੀ, ਉਲਟੇ ਪਾਸੇ ਤੋਂ ਸ਼ੁਰੂ ਹੋਣਾ ਇਹਨੇ ਡਿਜ਼ਾਈਨ ਨੇ। ਉਲਟੇ ਪਾਸੇ ਤੋਂ ਮੈਂ ਤੁਹਾਨੂੰ ਸ਼ੁਰੂ ਕਰਕੇ ਦਿਖਾਉਂਦੀ ਹਾਂ ਇਹ ਡਿਜ਼ਾਈਨ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ ਜੀ ਇਹ। ਇਹ ਦੋ ਕੁੰਡੇ ਆ ਜੀ ਦੇਖੋ, ਇਹ ਅਗਲਾ ਕੁੰਡਾ ਛੱਡ ਕੇ ਆਹ ਹੈ ਜਿਹੜਾ ਇਸ ਤੋਂ ਅਗਲਾ, ਇਹਨੂੰ ਆਪਾਂ ਨੇ ਇਸ ਤਰ੍ਹਾਂ ਬੁਣ ਲੈਣਾ। ਇੱਕ ਕੁੰਡਾ ਬੁਣ ਕੇ ਇਸ ਤਰ੍ਹਾਂ ਆਪਾਂ ਨੇ ਸਿਲਾਈ ਨਾਲ ਬਲ ਮਾਰ ਲੈਣਾ ਧਾਗੇ ਦਾ, ਉਸ ਤੋਂ ਅਗਲਾ ਕੁੰਡਾ ਆਪਾਂ ਨੇ ਫੇਰ ਬੁਣ ਦੇਣਾ। ਆਹ ਦੇਖੋ ਜੀ, ਆਪਾਂ ਨੇ ਆਹ ਕੁੰਡਾ ਬੁਣਨਾ, ਇੱਕ ਅਗਲਾ ਛੱਡ ਕੇ ਆਹ ਕੁੰਡਾ ਬੁਣ ਕੇ ਇਸ ਤਰ੍ਹਾਂ ਸਿਲਾਈ ਨੂੰ ਬਲ ਮਾਰ ਲੈਣਾ, ਇੱਕ ਕੁੰਡਾ ਆਪਣੇ ਕੋਲ ਵੱਧ ਜਾਣਾ। ਉਸ ਤੋਂ ਬਾਅਦ ਆਪਾਂ ਨੇ ਆਹ ਕੁੰਡਾ ਬੁਣ ਲੈਣਾ। ਦੋ ਸਲਾਈਆਂ ਦਾ ਡਿਜ਼ਾਈਨ ਹੈ ਜੀ ਇਹ। ਦੋ ਸਲਾਈਆਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਦੇਖੋ ਜੀ, ਇੱਕ ਕੁੰਡਾ ਛੱਡ ਕੇ ਆਹ ਕੁੰਡਾ ਆਪਾਂ ਨੇ ਬੁਣ ਲਿਆ, ਇਸ ਤਰ੍ਹਾਂ ਆਪਾਂ ਨੇ ਸਿਲਾਈ ਨੂੰ ਬਲ ਮਾਰ ਲਿਆ ਧਾਗੇ ਨਾਲ, ਫਿਰ ਆਪਾਂ ਨੇ ਆਹ ਕੁੰਡਾ ਬੁਣ ਲਿਆ। ਪੂਰੀ ਸਿਲਾਈ ਆਪਾਂ ਆਪਣੀ ਇਸ ਤਰ੍ਹਾਂ ਹੀ ਪਾਵਾਂਗੇ ਜੀ। ਤੁਸੀਂ ਇਹਨੂੰ ਆਪਣੀ ਪੂਰੀ ਕੋਟੀ, ਜਾਕਟ, ਸਵੈਟਰ ਵਿੱਚ ਕਿਸੇ ਵੀ ਉਹਦੇ 'ਚ ਪਾ ਸਕਦੇ ਆ। ਜੇ ਬਾਰਡਰ ਬਣਾਉਣਾ ਚਾਹੁੰਦੇ ਆ ਤਾਂ ਇਕੱਲਾ ਬਾਰਡਰ ਵੀ ਬਣਾ ਸਕਦੇ ਆ। ਬਹੁਤ ਪਿਆਰਾ ਲੱਗਦਾ ਇਹਦਾ ਬਾਰਡਰ ਬਣਿਆ ਹੋਇਆ। ਇਹ ਦੇਖੋ ਜੀ, ਇਹ ਦੋ ਕੁੰਡੇ ਆ ਜਿਹੜੇ, ਇਹੀ ਆਪਾਂ ਨੇ ਵਾਰ-ਵਾਰ ਇਸ ਤਰ੍ਹਾਂ ਬੁਣਦੇ ਜਾਣਾ। ਇੱਕ ਕੁੰਡਾ ਛੱਡ ਕੇ ਆਹ ਕੁੰਡਾ ਬੁਣ ਲਿਆ, ਇਸ ਤਰ੍ਹਾਂ ਵਲ ਮਾਰਿਆ ਧਾਗੇ ਦਾ ਸਿਲਾਈ ਨਾਲ, ਫਿਰ ਆਪਾਂ ਨੇ ਉਸ ਤੋਂ ਅਗਲਾ ਕੁੰਡਾ ਬੁਣਿਆ, ਵਲ ਮਾਰ ਕੇ ਆਹ ਕੁੰਡਾ ਬੁਣ ਲੈਣਾ ਅਗਲਾ ਜਿਹੜਾ ਆਪਾਂ ਨੇ ਪਹਿਲਾਂ ਬੁਣਿਆ ਨਹੀਂ ਛੱਡਿਆ, ਇਹਨੂੰ ਬੁਣ ਲੈਣਾ। ਆਹ ਕੁੰਡਾ ਛੱਡ ਕੇ ਆਹ ਕੁੰਡਾ ਬੁਣਨਾ, ਫਿਰ ਆਪਾਂ ਨੇ ਧਾਗੇ ਨੂੰ ਇਸ ਤਰ੍ਹਾਂ ਵਲ ਮਾਰਨਾ, ਫਿਰ ਆਹ ਕੁੰਡਾ ਬੁਣਨਾ।
ਪੂਰੀ ਸਿਲਾਈ ਆਪਾਂ ਨੇ ਆਪਣੀ ਇਸ ਤਰ੍ਹਾਂ ਹੀ ਪਾ ਲਈ। ਆਹ ਇੱਕ ਕੁੰਡਾ ਰਹਿ ਗਿਆ ਜੀ, ਇਹਨੂੰ ਵੀ ਆਪਾਂ ਨੇ ਇਸ ਤਰ੍ਹਾਂ ਉਲਟਾ ਹੀ ਬੁਣ ਦੇਣਾ। ਹੁਣ ਆਪਾਂ ਆ ਗਏ ਜੀ ਆਪਣੀ ਸਿੱਧੀ ਸਿਲਾਈ 'ਚ। ਜਦ ਆਪਾਂ ਨੇ ਕੋਟੀ ਸਵੈਟਰ ਕੋਈ ਬੁਣਨਾ, ਇਹ ਧਿਆਨ ਰੱਖਣਾ ਜੀ, ਇਹ ਡਿਜ਼ਾਈਨ ਆ ਜਿਹੜਾ ਇਹ ਥੋੜ੍ਹਾ ਜਿਹਾ ਢਿੱਲਾ ਹੋ ਜਾਂਦਾ। ਦੇਖੋ ਇਸ ਤਰ੍ਹਾਂ ਥੋੜ੍ਹੇ ਜਿਹੇ ਕੁੰਡੇ ਆਪਾਂ ਨੇ ਆਪਣੇ ਘੱਟ ਪਾ ਲੈਣੇ। ਜਦ ਵੀ ਆਪਾਂ ਨੇ ਸਵੈਟਰ ਕੋਟੀ ਦੇ ਕੁੰਡੇ ਪਾਉਣੇ ਆ, ਜਿੰਨੇ ਆਪਾਂ ਪਾਉਂਦੇ ਉਹਦੇ ਨਾਲੋਂ ਚਾਰ ਪੰਜ ਕੁ ਜੁੱਟੇ ਘੱਟ ਪਾ ਲੈਣੇ। ਦੇਖੋ ਇਹ ਕਿੰਨਾ ਵੱਧਦਾ ਡਿਜ਼ਾਈਨ ਬਣ ਕੇ ਬਹੁਤ ਸੋਹਣਾ ਲੱਗਦਾ। ਚਲੋ ਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ 'ਚ। ਸਿੱਧੀ ਸਿਲਾਈ 'ਚ ਆਪਾਂ ਨੇ ਪਹਿਲਾ ਕੁੰਡਾ ਆਪਣਾ ਬੁਣ ਲਿਆ, ਧਾਗਾ ਅੱਗੇ ਘੁਮਾ ਕੇ ਇਹ ਜਿਹੜੇ ਤਿੰਨ ਕੁੰਡੇ ਆਪਣੇ, ਇਹਨਾਂ 'ਚੋਂ ਜਿਹੜਾ ਸਭ ਤੋਂ ਅਗਲਾ ਕੁੰਡਾ ਇਹਨੂੰ ਉਲਟਾ ਬੁਣ ਲੈਣਾ। ਇਸ ਤਰ੍ਹਾਂ ਉਲਟਾ ਬੁਣ ਕੇ ਧਾਗਾ ਪਿੱਛੇ ਘੁਮਾ ਕੇ ਜਿਹੜੇ ਇਹ ਦੋ ਕੁੰਡੇ ਆ, ਇੱਕ ਆਹ ਵਧਿਆ ਹੋਇਆ ਕੁੰਡਾ ਅਤੇ ਇੱਕ ਦੂਜਾ, ਇਹਨਾਂ ਨੂੰ ਪਿਛਲੀ ਸਾਈਡ ਤੋਂ ਇਕੱਠੇ ਬੁਣ ਦੇਣਾ। ਬਸ ਜੀ, ਇਸ ਤੋਂ ਅੱਗੇ ਆਪਾਂ ਨੇ ਇੱਕ ਕੁੰਡਾ ਉਲਟਾ, ਦੋ ਆਪਾਂ ਨੇ ਪਿਛਲੀ ਸਾਈਡ ਤੋਂ ਬੁਣ ਦੇਣੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਪਿਛਲੀ ਸਾਈਡ ਤੋਂ ਬੁਣ ਦੇਣੇ। ਜਿਹੜੇ ਉਲਟੀ ਸਿਲਾਈ 'ਚ ਵਧੇ ਤੇ ਕੁੰਡੇ ਉਹ ਆਪਣੇ ਹੁਣ ਘੱਟ ਜਾਣਗੇ। ਜਿਹੜੇ ਤਿੰਨ ਕੁੰਡੇ ਉਹਨਾਂ 'ਚੋਂ ਪਹਿਲਾ ਕੁੰਡਾ ਉਲਟਾ ਬੁਣ ਲੈਣਾ, ਧਾਗੇ ਨੂੰ ਪਿੱਛੇ ਘੁਮਾ ਕੇ ਦੋ ਨੂੰ ਇਕੱਠੇ ਬੁਣ ਦੇਣਾ। ਇਹੀ ਆਪਣਾ ਡਿਜ਼ਾਈਨ ਹੈ ਜੀ। ਇਹ ਦੋ ਸਿਲਾਈਆਂ ਦਾ ਵਾਰ-ਵਾਰ ਰਿਪੀਟ ਕਰਦੇ ਜਾਣਾ, ਡਿਜ਼ਾਈਨ ਨੇ ਅੱਗੇ ਤੋਂ ਅੱਗੇ ਬਹੁਤ ਸੋਹਣਾ ਬਣਦਾ ਜਾਣਾ। ਇੱਕ ਕੁੰਡਾ ਉਲਟਾ, ਦੋ ਕੁੰਡੇ ਪਿਛਲੀ ਸਾਈਡ ਤੋਂ ਇਕੱਠੇ ਬੁਣਤੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਪਿਛਲੀ ਸਾਈਡ ਤੋਂ ਇਕੱਠੇ, ਕਿਉਂਕਿ ਵਾਪਸ ਆਪਣੇ ਜਿਹੜੇ ਤਿੰਨ ਕੁੰਡੇ ਬਣ ਗਏ ਤੇ ਉਹ ਦੋ ਬਣ ਜਾਣ। ਆਪਣੀ ਸਿੱਧੀ ਸਿਲਾਈ 'ਚ ਦਾ ਡਿਜ਼ਾਈਨ ਪੈ ਗਿਆ ਜੀ। ਹੁਣ ਆਪਾਂ ਨੇ ਉਲਟੇ ਪਾਸੇ ਤੋਂ ਫੇਰ ਉਸੇ ਤਰ੍ਹਾਂ ਜਿਵੇਂ ਪਹਿਲਾਂ ਸਿਲਾਈ ਪਾਈ ਹੈ ਉਸ ਤਰ੍ਹਾਂ ਹੀ ਪਾਉਣੀ ਹੈ। ਇਹੀ ਦੋ ਸਿਲਾਈਆਂ ਦਾ ਡਿਜ਼ਾਈਨ ਹੈ ਜੀ ਆਪਣਾ। ਵਾਰ-ਵਾਰ ਆਪਾਂ ਨੇ ਰਿਪੀਟ ਕਰਦੇ ਜਾਣਾ, ਡਿਜ਼ਾਈਨ ਨੇ ਆਪਣੇ ਨੇ ਅੱਗੇ ਤੋਂ ਅੱਗੇ ਇਸ ਤਰ੍ਹਾਂ ਬਣਦਾ ਜਾਣਾ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਦਾ ਜੀ ਇਹ, ਸਿੱਧੇ ਪਾਸੇ ਤੋਂ ਇਸ ਤਰ੍ਹਾਂ। ਦੇਖੋ ਕਿੰਨਾ ਸੋਹਣਾ ਲੱਗਦਾ ਡਿਜ਼ਾਈਨ ਬਣ ਕੇ। ਡਿਜ਼ਾਈਨ ਬਣਾ ਕੇ ਜ਼ਰੂਰ ਦੇਖਿਓ ਜੀ। ਚਲੋ ਜੀ, ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।